ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਮੈਂ ਸਕੂਲ ਨਹੀਂ ਜਾਵਾਂਗਾ। ਦੇਖੋ, ਆ ਬੱਚਾ ਸੁੱਤਾ ਪਿਆ ਹੈ, ਆ ਉਹਦੀ ਭੈਣ ਹੈ, ਉਹ ਸਕੂਲ ਜਾ ਰਹੀ ਹੈ ਤੇ ਮੰਮੀ ਉਸ ਮੁੰਡੇ ਨੂੰ ਕੀ ਉਠਾ ਰਹੀ ਹੈ। ਸੁਣ ਜੱਸੀ, ਮਨਜੋਤ ਵਾਂਗ ਮੈਂ ਤੈਨੂੰ ਸਕੂਲ ਵਿੱਚ ਦਾਖਲ ਕਰਾ ਦੇਵਾਂਗੀ। ਤੂੰ ਵੀ ਭੈਣ ਦੇ ਨਾਲ ਸਕੂਲ ਚਲਾ ਜਾਇਆ ਕਰ। ਮਾਂ ਨੇ ਮਨਜੋਤ ਦੀਆਂ ਕਿਤਾਬਾਂ ਬੈਗ ਵਿੱਚ ਪਾਉਂਦਿਆਂ ਕਿਹਾ। ਮੈਂ ਨਹੀਂ ਜਾਵਾਂਗਾ, ਮਨਜੋਤ ਨੂੰ ਹੀ ਸਕੂਲ ਭੇਜੋ। ਕੁੜੀਆਂ ਸਕੂਲ ਜਾਂਦੀਆਂ ਹਨ, ਮੁੰਡੇ ਨਹੀਂ। ਤੈਨੂੰ ਇਹ ਕਿਸ ਨੇ ਕਿਹਾ? ਕਿਸੇ ਨੇ ਨਹੀਂ, ਬਸ ਮੈਂ ਜਾਣਦਾ ਹਾਂ, ਜੱਸੀ ਝੱਟ ਬੋਲੀ। ਜੱਸੀ ਝੱਟ ਬੋਲਿਆ। ਜੱਸੀ ਨੂੰ ਪੜ੍ਹਨ ਦਾ ਬਿਲਕੁਲ ਵੀ ਸ਼ੌਂਕ ਨਹੀਂ ਸੀ। ਜਦੋਂ ਵੀ ਉਹ ਸਾਹਮਣੇ ਪੜ੍ਹਨ ਦੀ ਉਸਦੇ ਸਾਹਮਣੇ ਪੜ੍ਹਨ ਦੀ ਗੱਲ ਹੁੰਦੀ ਤਾਂ ਉਹ ਇਸ ਤਰ੍ਹਾਂ ਦਾ ਹੀ ਜਵਾਬ ਦਿੰਦਾ। ਮਾਂ ਉਸਨੂੰ ਬਹੁਤ ਸਮਝਾਉਂਦੀ, ਪਰ ਜੱਸੀ ਸਕੂਲ ਜਾਣ ਲਈ ਤਿਆਰ ਨਹੀਂ ਸੀ। ਮਾਂ ਪਿਓ ਹਮੇਸ਼ਾ ਉਸਨੂੰ ਮਨਾਉਂਦੇ ਮਨਾਉਣ ਦੇ ਤਰੀਕੇ ਸੋਚਦੇ ਰਹਿੰਦੇ। ਇੱਕ ਮਹੀਨੇ ਬਾਅਦ ਮਾਂ ਅਤੇ ਪਿਓ ਦੀ ਮਿਹਨਤ ਰੰਗ ਲਾਈ। ਜੱਸੀ ਨੇ ਗੁਆਂਢ ਵਿੱਚ ਹੀ ਮੋਨਿਕਾ ਦੀਦੀ ਤੋਂ ਟਿਊਸ਼ਨ ਪੜ੍ਹਨ ਲਈ ਹਾਂ ਕਰ ਦਿੱਤੀ। ਮਾਂ ਨੇ ਇਹ ਸੋਚ ਕੇ ਸੁੱਖ ਦਾ ਸਾਹ ਲਿਆ ਕਿ ਇੱਕ ਵਾਰ ਪੜ੍ਹਨ ਦੀ ਆਦਤ ਬਣ ਗਈ ਤਾਂ ਇਹ ਸਕੂਲ ਵੀ ਜਾਣਾ ਸ਼ੁਰੂ ਕਰ ਦੇਵੇਗਾ। ਮਾਂ ਨੇ ਜੱਸੀ ਨੂੰ ਪਿਆਰ ਕੀਤਾ ਅਤੇ ਬੋਲੀ ਕਿ ਟਿਊਸ਼ਨ ਦਾ ਸਮਾਂ ਹੋ ਗਿਆ ਹੈ, ਮੋਨਿਕਾ ਦੀਦੀ ਕੋਲ ਪੜ੍ਹਨ ਜਾਣਾ ਹੈ, ਨਹੀਂ ਜਾਣਾ? ਜੱਸੀ ਬੋਲਿਆ, ਭੁੱਖ ਲੱਗੀ ਹੈ, ਦੁੱਧ ਪੀ ਕੇ ਜਾਵਾਂਗਾ। ਹੁਣੇ ਹੀ ਤਾਂ ਤੂੰ ਖਾਣਾ ਖਾਧਾ ਹੈ। ਮਾਂ ਨੇ ਬੁੜਬੁੜਾਉਂਦਿਆਂ ਦੁੱਧ ਦਾ ਗਲਾਸ ਜੱਸੀ ਦੇ ਹੱਥ ਵਿੱਚ ਫੜਾ ਦਿੱਤਾ। ਜੱਸੀ ਦੁੱਧ ਨੂੰ ਹੌਲੀ-ਹੌਲੀ ਪੀਣ ਲੱਗਿਆ ਅਤੇ ਦੁੱਧ ਪੀ ਕੇ ਉਹ ਲੰਮਾ ਪੈ ਗਿਆ। ਮਾਂ ਨੇ ਕਿਹਾ, ਹੁਣ ਜਾ ਕੇ ਪੜ੍ਹ। ਮੈਂ ਕੇਲਾ ਖਾਣਾ ਚਾਹੁੰਦਾ ਹਾਂ, ਮੈਨੂੰ ਹੋਰ ਭੁੱਖ ਲੱਗੀ ਹੈ, ਜੱਸੀ ਬੋਲਿਆ। ਲੋ, ਜਲਦੀ ਖਾਓ ਅਤੇ ਪੜ੍ਹਾਈ ਲਈ ਜਾਓ। ਮਾਂ ਨੇ ਝੱਟ ਕੇਲਾ ਜੱਸੀ ਦੇ ਹੱਥ ਵਿੱਚ ਫੜਾ ਦਿੱਤਾ। ਕੇਲਾ ਖਤਮ ਕਰਕੇ ਜੱਸੀ ਫਿਰ ਲੰਮਾ ਪੈ ਗਿਆ। ਹੁਣ ਕੀ ਹੋਇਆ, ਲੰਮਾ ਕਿਉਂ ਪੈ ਗਿਆ? ਮਾਂ ਨੇ ਚੀਕ ਕੇ ਕਿਹਾ। ਮੇਰਾ ਢਿੱਡ ਭਰ ਗਿਆ ਹੈ, ਹੁਣ ਮੈਂ ਉੱਠ ਨਹੀਂ ਸਕਦਾ, ਮੈਨੂੰ ਨੀਂਦ ਵੀ ਆ ਰਹੀ ਹੈ। ਇਹ ਕਹਿ ਕੇ ਜੱਸੀ ਨੇ ਝੱਟ ਬਿਸਤਰੇ ਵਿੱਚ ਲੁੱਕ ਕੇ ਅੱਖਾਂ ਬੰਦ ਕਰ ਲਈਆਂ। ਜਦੋਂ ਜੱਸੀ ਜਾਗਿਆ, ਮਨਜੋਤ ਅਤੇ ਗੁਰਜੋਤ ਦੋਵੇਂ ਪੜ੍ਹ ਕੇ ਆ ਰਹੀਆਂ ਸਨ। ਸਾਹਮਣੇ ਕਈ ਰੰਗ ਬਰੰਗੀਆਂ ਤਸਵੀਰਾਂ ਵਾਲੇ ਕਿਤਾਬਾਂ ਪਈਆਂ ਸਨ। ਕਿਤਾਬਾਂ ਨੂੰ ਲੈ ਕੇ ਦੋਵਾਂ ਵਿਚਕਾਰ ਤਕਰਾਰ ਹੋ ਰਹੀ ਸੀ। ਮਾਂ ਨੇ ਅੱਖਾਂ ਨਾਲ ਇਸ਼ਾਰਾ ਕਰਦਿਆਂ ਕਿਹਾ, ਪਰੇ ਹਟੋ ਤੁਸੀਂ ਦੋਵੇਂ, ਇਹ ਕਿਤਾਬਾਂ ਜੱਸੀ ਦੀਆਂ ਹਨ। ਜੇ ਉਹ ਨਹੀਂ ਲੈਣਾ ਚਾਹੁੰਦਾ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਦੇ ਦਿਆਂਗੀ। ਫਿਰ ਜੱਸੀ ਵੱਲ ਵੇਖਦਿਆਂ ਉਸਨੇ ਕਿਹਾ, ਕਿਉਂ ਨਾ ਮੈਂ ਇਹ ਸਾਰੀਆਂ ਕਿਤਾਬਾਂ ਇਹਨਾਂ ਦੋਵਾਂ ਨੂੰ ਦੇ ਦਿਆਂ? ਕਿਉਂ, ਇਹ ਮੇਰੀਆਂ ਕਿਤਾਬਾਂ ਹਨ, ਹੈ ਨਾ? ਮੈਂ ਹੀ ਲਵਾਂਗਾ। ਇਹ ਕਹਿ ਕੇ ਜੱਸੀ ਨੇ ਸਾਰੀਆਂ ਕਿਤਾਬਾਂ ਆਪਣੇ ਵੱਲ ਖਿੱਚ ਲਈਆਂ। ਫਿਰ ਹੌਲੀ ਜਿਹੀ ਬੋਲਿਆ, ਕੱਲ੍ਹ ਤੋਂ ਮੈਂ ਵੀ ਸਕੂਲ ਜਾਵਾਂਗਾ। ਦੇਖੋ, ਹਰਜੋਤ ਗੁਰਜੋਤ ਬਣੀਆਂ ਨੇ, ਜੱਸੀ ਹੈ, ਉਹਦੀ ਮੰਮੀ ਹੈ, ਠੀਕ ਹੈ, ਕਿਤਾਬਾਂ ਉਹਨਾਂ ਕੋਲੋਂ ਲੈ ਰਿਹਾ। ਮੈਂ ਸਕੂਲ ਨਹੀਂ ਜਾਵਾਂਗਾ। ਜੱਸੀ ਨੇ ਸਕੂਲ ਨਾ ਜਾਣ ਦਾ ਕੀ ਬਹਾਨਾ ਬਣਾਇਆ ਸੀਗਾ? ਉਹ ਕੀ ਕਹਿੰਦਾ ਸੀਗਾ? ਕੁੜੀਆਂ ਸਕੂਲ ਜਾਂਦੀਆਂ, ਮੁੰਡੇ ਨਹੀਂ। ਉਸਨੇ ਕਿਹਾ ਕਿ ਕੁੜੀਆਂ ਸਕੂਲ ਜਾਂਦੀਆਂ ਹਨ, ਮੁੰਡੇ ਨਹੀਂ। ਜੱਸੀ ਨੇ ਅਜਿਹਾ ਕੀ ਕੀਤਾ ਕਿ ਉਸਨੂੰ ਟਿਊਸ਼ਨ ਨਾ ਜਾਣਾ ਪਵੇ? ਉਸਨੇ ਪਹਿਲਾਂ ਦੁੱਧ ਪੀ ਲਿਆ, ਫਿਰ ਕੇਲਾ ਖਾ ਲਿਆ ਤੇ ਉਸਨੂੰ ਨੀਂਦ ਆ ਗਈ। ਉਸਨੇ ਪਹਿਲਾਂ ਦੁੱਧ ਪੀ ਲਿਆ, ਫਿਰ ਕੇਲਾ ਖਾ ਲਿਆ ਅਤੇ ਉਸਨੂੰ ਨੀਂਦ ਆ ਗਈ। ਬਿੰਦੀ ਆਣੀ ਸੀ ਇਕੱਲੀ। ਰੰਗ ਬਿਰੰਗੀਆਂ ਕਿਤਾਬਾਂ ਪਿੱਛੇ ਕੌਣ ਲੜ ਰਿਹਾ ਸੀ? ਉਹ ਕਿਤਾਬਾਂ ਕਿਸ ਦੀਆਂ ਸਨ? ਰੰਗ ਬਿਰੰਗੀਆਂ ਕਿਤਾਬਾਂ ਪਿੱਛੇ ਗੁਰਜੋਤ ਅਤੇ ਕੌਣ ਕੌਣ ਸੀ? ਗੁਰਜੋਤ ਤੇ ਮਨਜੋਤ ਲੜ ਰਹੀਆਂ ਸਨ। ਉਹ ਕਿਤਾਬਾਂ ਜੱਸੀ ਦੀਆਂ ਸਨ। ਮਿਹਨਤ ਰੰਗ ਲਿਆਈ, ਇਸ ਦਾ ਕੀ ਅਰਥ ਹੈ? ਮਿਹਨਤ ਰੰਗ ਲਿਆਈ ਦਾ ਅਰਥ ਹੈ ਜਦੋਂ ਕੋਈ ਕੰਮ ਸਫਲ ਹੋ ਜਾਵੇ। ਜਦੋਂ ਕੋਈ ਕੰਮ ਸਫਲ ਹੋ ਜਾਵੇ। ਰਮਨ ਦੀ, ਇਹਦਾ ਵਾਕ ਆਪਾਂ ਬਣਾਉਣ ਲੱਗੇ ਹਾਂ। ਰਮਨ ਦੀ ਡਾਕਟਰੀ ਪੜ੍ਹਾਈ ਦੀ ਮਿਹਨਤ ਰੰਗ ਲਿਆਈ ਅਤੇ ਅੱਜ ਉਹ ਡਾਕਟਰ ਬਣ ਗਿਆ ਹੈ। ਤੁਹਾਡੇ ਮੁਤਾਬਕ ਜੱਸੀ ਸਕੂਲ ਅਤੇ ਟਿਊਸ਼ਨ ਨਾ ਜਾਣ ਲਈ ਜੋ ਕੁਝ ਕਰ ਰਿਹਾ ਸੀ, ਕੀ ਉਹ ਸਹੀ ਸੀ? ਜੇ ਹਾਂ ਤਾਂ ਕਿਉਂ, ਜੇ ਨਹੀਂ ਤਾਂ ਕਿਉਂ ਨਹੀਂ? ਜੋ ਜੱਸੀ ਕਰ ਰਿਹਾ ਸੀ ਉਹ ਗਲਤ ਸੀ। ਉਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ।
ਉਸਨੂੰ ਸਕੂਲ ਜਾਣਾ ਚਾਹੀਦਾ ਹੈ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਚਾਹੀਦਾ।